ਉਹ ਦਿਨ ਚੜ੍ਹਦਾ ਤੇ ਸੂਰਜ ਵਿਖਾਉਂਦਾ ਲਾਲੀਆਂ, ਅਸੀਂ ਯਾਰੀ ਚ ਨਹੀਂ ਕਰਦੇ ਦਲਾਲੀਆਂ। ਉਹ ਦਿਨ ਚੜ੍ਹਦਾ ਤੇ ਸੂਰਜ ਵਿਖਾਉਂਦਾ ਲਾਲੀਆਂ, ਅਸੀਂ ਯਾਰੀ ਚ ਨਹੀਂ ਕਰਦੇ ਦਲਾਲੀਆਂ।
ਤੇ ਆਰਨੇਤ ਵੀਰ ਜੀ ਨੇ ਕਿਹਾ ਸੀ ਵੀ ਗੀਤ ਕਰਾਂਗੇ ਤੇ ਇੱਕ ਮੇਰਾ ਆਪਦਾ ਖੁਦ ਨਿਊ Song ਆ ਰਿਹਾ ਆਪਦਾ, ਤੇ ਉਸ ਦੇ ਲਈ ਟੀ ਸੀਰੀਜ਼ ਕੰਪਨੀ ਨੇ ਕਿਹਾ ਸੀ ਵੀ ਅਸੀਂ ਇਸ ਕੁੜੀ ਦਾ ਗੀਤ ਆਪਦੀ ਕੰਪਨੀ 'ਚ ਕਢਾਉਣਾ।
ਉਹ ਠੱਕ ਏਰੀਏ ਦੇ ਵਿੱਚ ਪੂਰੀ ਯਾਰ ਦੀ, ਕਹਿੰਦੇ ਸ਼ਾਹੂਕਾਰ ਸਾਰੇ ਹੀ ਜਨਾਬ ਨੀ। ਮਿੱਤਰਾਂ ਦੇ ਗੋਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ।
ਕਿਹੜਾ ਗਾਣਾ ਸੀਗਾ ਉਹ ਤੇ ਵੀ ਆਰਨੇ ਦਾ ਤੁਸੀਂ Song ਗਾਇਆ ਤਾਂ ਉਹਨਾਂ ਤੱਕ ਪਹੁੰਚਿਆ?
ਤੇਰੇ ਬਿਨਾਂ ਦਿਲ ਟੁੱਟਦੇ ਤੇ ਕਿਉਂ ਨੀ ਆਸ਼ਿਕਾਂ ਨੂੰ ਰੋਣਾ ਚਾਹੀਦਾ।
ਇਹ ਤਾਂ ਨਹੀਂ ਹੈਗਾ ਵੀ ਪੜ੍ਹਾਈ ਦੇ ਵਿੱਚੋਂ ਨੰਬਰ 0 ਆਉਂਦਾ ਹੋਵੇ ਤੇ ਗਾਇਕੀ 'ਚੋਂ 100/100 ਆਉਂਦਾ ਹੋਵੇ।
ਉਹ ਬਿੱਲੋ ਨਾ ਤੇਰੇ ਪਿੰਡ ਦਾ
ਨਹੀਂ ਨਹੀਂ, ਨੰਬਰ ਪੜ੍ਹਾਈ 'ਚ ਜ਼ੀਰੋ ਨਹੀਂ ਆਉਂਦਾ। ਹਾਂ ਵੀ ਮਤਲਬ ਥੋੜ੍ਹਾ ਜਿਹਾ ਮੀਡੀਅਮ ਹਿਸਾਬ ਹੀ ਆ, ਤੇ ਪਰ ਇੰਨਾ ਵੀ ਮੈਂ ਸੈਕਿੰਡ ਪੋਜੀਸ਼ਨ ਪ੍ਰਾਪਤ ਕਰਦੀ ਹਾਂ।
ਬੇਵਫਾਪੁਰ ਹੋਣਾ ਚਾਹੀਦਾ। ਹੱਸਦੇ ਨੂੰ ਰੋਜ਼ ਰਵਾਉਂਦੀ ਏ, ਹੱਸਦੇ ਨੂੰ ਰੋਜ਼ ਰਵਾਉਂਦੀ ਏ, ਨੀ ਤੇਰੇ ਪਿੰਡ ਵੱਲੋਂ ਨੀ ਕੁੜੀਏ।
ਗਾਇਕੀ ਦੇ ਨਾਲ ਨਾਲ ਹੋਰ ਕਿਹੜੇ-ਕਿਹੜੇ ਸ਼ੌਂਕ ਹੈਗੇ ਆ?
ਗਾਇਕੀ ਦੇ ਨਾਲ ਨਾਲ ਮੈਨੂੰ ਡਾਂਸ ਦਾ ਸ਼ੌਂਕ ਆ ਐਂਡ ਥੋੜ੍ਹਾ ਬਹੁਤਾ ਪੜ੍ਹਾਈ ਦਾ।
ਇੱਕ ਨੈਗੇਟਿਵ ਵਾਈਬ ਜੀ ਆਉਂਦੀ ਏ ਨੀ ਤੇਰੇ ਪਿੰਡ ਵੱਲੋਂ ਨੀ ਕੁੜੀਏ। ਇੱਕ ਨੈਗੇਟਿਵ ਵਾਈਬ ਜੀ ਆਉਂਦੀ ਏ ਨੀ ਤੇਰੇ ਪਿੰਡ ਵੱਲੋਂ ਨੀ ਕੁੜੀਏ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਵੀਰੇ।
ਸਭ ਤੋਂ ਪਹਿਲਾਂ ਤਾਂ ਸਵਾਲ ਮੇਰਾ ਹੀ ਆ, ਗਾਇਕੀ ਦਾ ਸਫ਼ਰ, ਮੰਨ ਲਓ ਤੁਹਾਡੀਆਂ ਬੜੀਆਂ ਵੀਡੀਓ ਜਿਹੜੀਆਂ ਨੇ ਵਾਇਰਲ ਹੁੰਦੀਆਂ ਨੇ, ਬਹੁਤ ਸਾਰੀਆਂ ਇੰਟਰਵਿਊ ਵੀ ਤੁਸੀਂ ਕੀਤੀਆਂ ਨੇ, ਇਹ ਜਿਹੜੀ ਗਾਇਕੀ ਦੀ ਸ਼ੁਰੂਆਤ ਹੈ ਕਿਵੇਂ ਹੁੰਦੀ ਹੈ?
ਗਾਇਕੀ ਦੀ ਸ਼ੁਰੂਆਤ ਤਾਂ ਜੀ ਪਰਮਾਤਮਾ ਦੀ ਦੇਣ ਨਾਲ ਹੀ ਹੁੰਦੀ ਆ। ਜੇਕਰ ਪਰਮਾਤਮਾ ਮੈਨੂੰ ਗਾਇਕੀ ਦਾ ਹੁਨਰ ਨਾ ਦਿੰਦਾ, ਸ਼ਾਇਦ ਮੈਂ ਨਹੀਂ ਗਾਉਣਾ ਸੀ। ਤੇ ਇਸੇ ਲਈ ਮੈਂ ਆਪਦੇ ਪਰਮਾਤਮਾ ਦਾ ਧੰਨਵਾਦ ਕਰਦੀ ਹਾਂ ਤੇ ਇੱਕ ਮੇਰੇ ਲਾਡੀ ਵੀਰ ਜੀ ਦਾ ਮੈਂ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਨੇ ਮੇਰੀ ਗਾਇਕੀ ਪਛਾਣੀ ਅਤੇ ਟੀਚਰਸ ਦਾ ਵੀ ਧੰਨਵਾਦ ਕਰਦੀ ਹਾਂ। ਜੇ ਇਹ ਦੋਨੋਂ ਮੇਰੀ ਗਾਇਕੀ ਨਾ ਪਛਾਣਦੇ ਤੇ ਪਰਮਾਤਮਾ ਮੈਨੂੰ ਇਹ ਗਿਫਟ ਨਾ ਦਿੰਦਾ, ਸ਼ਾਇਦ ਮੈਂ ਨਹੀਂ ਗੀਤ ਗਾ ਸਕਦੀ ਸੀ। ਤੇ ਗਾਇਕੀ ਇਸੇ ਤਰ੍ਹਾਂ ਨਿਖਾਰੀ ਜਾ ਸਕਦੀ ਹੈ, ਮੈਂ ਤਾਂ ਇਹੀ ਕਹਿੰਦੀ ਹਾਂ।
ਅੱਛਾ ਜਸਲੀਨ, ਗੱਲਾਂ ਬਾਤਾਂ ਬਹੁਤ ਤੁਹਾਡੇ ਨਾਲ ਹੋਣੀਆਂ ਨੇ, ਕਾਫੀ ਜ਼ਿੰਦਗੀ ਦੀਆਂ ਵੀ ਯਾਦਾਂ ਤਾਜ਼ੀਆਂ ਤੁਹਾਡੀਆਂ ਅੱਜ ਹੋਣ ਵਾਲੀਆਂ ਨੇ ਤੇ ਬਹੁਤ ਸਾਰੀਆਂ ਦਿਲ ਦਿਲ ਦੀਆਂ ਗੱਲਾਂ ਵੀ ਤੁਹਾਡੇ ਨਾਲ ਅੱਜ ਹੋਣੀਆਂ ਨੇ। ਤੇ ਮੈਂ ਚਾਹੂੰਗਾ ਸ਼ੁਰੂਆਤ ਅਸੀਂ ਕਰਦੇ ਹਾਂ ਕਿ ਇੱਕ ਮਿੱਠੇ ਜਿਹੇ Song।
ਜ਼ਰੂਰ।
ਉਹ ਦਿਨ ਚੜ੍ਹਦਾ ਤੇ ਸੂਰਜ ਵਿਖਾਉਂਦਾ ਲਾਲੀਆਂ, ਅਸੀਂ ਯਾਰੀ ਚ ਨਹੀਂ ਕਰਦੇ ਦਲਾਲੀਆਂ। ਉਹ ਦਿਨ ਚੜ੍ਹਦਾ ਤੇ ਸੂਰਜ ਵਿਖਾਉਂਦਾ ਲਾਲੀਆਂ, ਅਸੀਂ ਯਾਰੀ ਚ ਨਹੀਂ ਕਰਦੇ ਦਲਾਲੀਆਂ। ਉਹ ਠੱਕ ਏਰੀਏ ਦੇ ਵਿੱਚ ਪੂਰੀ ਯਾਰ ਦੀ, ਕਹਿੰਦੇ ਸ਼ਾਹੂਕਾਰ ਸਾਰੇ ਹੀ ਜਨਾਬ ਨੀ। ਮਿੱਤਰਾਂ ਦੇ ਗੋਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ। ਮਿੱਤਰਾਂ ਦੇ ਗੋਤ ਪਿੱਛੇ ਬੱਲੀਏ, ਮੱਲੋ ਮੱਲੀ ਲੱਗ ਜਾਂਦਾ ਸਾਬ ਨੀ।
ਵਾਹ ਜੀ ਵਾਹ, ਬਹੁਤ ਸੋਹਣਾ ਤੁਸੀਂ ਗਾਉਂਦੇ ਹੋ, ਪਰਮਾਤਮਾ ਨੇ ਬਹੁਤ ਸੋਹਣੀ ਤੁਹਾਨੂੰ ਆਵਾਜ਼ ਬਖਸ਼ੀ ਹੈ। ਤੇ ਜੇ ਮੈਂ ਗੱਲ ਕਰਾਂ ਗਾਇਕੀ ਦੀ ਤਾਂ ਪੜ੍ਹਾਈ ਦੇ ਨਾਲ ਨਾਲ ਗੱਲ ਕਰੀਏ, ਕਿੰਨਾ ਤੁਸੀਂ ਪੜ੍ਹੇ ਹੋ ਹੁਣ ਤੱਕ, ਪੜ੍ਹਾਈ ਤੁਹਾਡੀ ਹੁਣ ਵੀ ਚੱਲਦੀ ਹੈ? ਤੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੈਂ ਹਾਂਜੀ ਪਲੱਸ 1 ਵਿੱਚ ਹਾਂ, ਮੈਂ ਪਲੱਸ 1 ਦੀ ਪੜ੍ਹਾਈ ਕਰ ਰਹੀ ਹਾਂ ਅਤੇ ਮੇਰੇ ਪਰਿਵਾਰ 'ਚ 9 ਮੈਂਬਰ ਆ। ਮੇਰੇ ਨਾਨਾ ਜੀ, ਮੇਰੀ ਨਾਨੀ ਜੀ, ਮੇਰੇ ਮਾਮਾ ਜੀ, ਇੱਕ ਮੇਰੇ ਵੱਡੇ ਮਾਮਾ ਜੀ ਹੁੰਦੇ ਸੀ ਜਿਨ੍ਹਾਂ ਦੀ ਡੈਥ ਹੋ ਗਈ ਅਤੇ ਉਹਨਾਂ ਦੇ ਜਿਹੜੇ ਬੇਟੇ ਆ ਦੋ, ਉਹ ਹੁਣ ਮੇਰੇ ਨਾਲ ਹੀ ਇਸ ਘਰ 'ਚ ਰਹਿ ਰਹੇ ਆ ਅਤੇ ਇੱਕ ਮੇਰੀ ਮਾਮੀ ਜੀ ਸੀ ਅਤੇ ਇੱਕ ਮੇਰੀ ਛੋਟੀ ਜਿਹੀ ਭੈਣ ਆ, ਮੇਰੀ ਮਾਮਾ ਜੀ ਦੀ ਕੁੜੀ, ਅਤੇ ਇੱਕ ਮੇਰੀ ਮੰਮਾ ਅਤੇ ਮੈਂ।
ਤੇ ਜਸਲੀਨ, ਜੇ ਮੈਂ ਗੱਲ ਕਰਾਂ ਪੜ੍ਹਾਈ ਦੇ ਨਾਲ ਨਾਲ, ਮਤਲਬ ਤੁਸੀਂ ਗਾਇਕੀ ਦਾ ਇੱਕ ਤੁਹਾਨੂੰ ਸ਼ੌਂਕ ਆ, ਬਹੁਤ ਸੋਹਣਾ ਤੁਸੀਂ ਗਾਉਂਦੇ ਹੋ। ਕਈ ਵਾਰ ਨਾ ਕੀ ਹੁੰਦਾ ਕਿ ਇੱਕ ਚੀਜ਼ 'ਚ ਬੰਦਾ ਪਰਫੈਕਟ ਹੁੰਦਾ, ਇੱਕ ਚੀਜ਼ 'ਚ ਪਿੱਛੇ ਹੁੰਦਾ। ਤੇ ਇਹ ਥੋੜ੍ਹਾ ਜਿਹਾ ਹਾਸੇ ਵਾਲਾ ਸਵਾਲ ਵੀ ਹੈਗਾ ਗਾ ਕਿ ਇਹ ਤਾਂ ਨਹੀਂ ਹੈਗਾ ਵੀ ਪੜ੍ਹਾਈ ਦੇ ਵਿੱਚ ਨੰਬਰ 0 ਆਉਂਦਾ ਹੋਵੇ ਤੇ ਗਾਇਕੀ 'ਚ 100/100 ਆਉਂਦਾ ਹੋਵੇ?
ਨਹੀਂ, ਨੰਬਰ ਪੜ੍ਹਾਈ 'ਚ ਜ਼ੀਰੋ ਨਹੀਂ ਆਉਂਦਾ। ਹਾਂ ਵੀ ਮਤਲਬ ਥੋੜ੍ਹਾ ਜਿਹਾ ਮੀਡੀਅਮ ਹਿਸਾਬ ਹੀ ਆ ਅਤੇ ਪਰ ਇੰਨਾ ਵੀ ਮੈਂ ਸੈਕਿੰਡ ਪੋਜੀਸ਼ਨ ਪ੍ਰਾਪਤ ਕਰਦੀ ਹਾਂ ਅਤੇ ਫਸਟ ਪੋਜੀਸ਼ਨ ਤਾਂ ਲਈ ਨਹੀਂ ਜਾਂਦੀ। ਫਸਟ ਪੋਜੀਸ਼ਨ ਥੋੜ੍ਹੀ ਜਿਹੀ ਡਿਫੀਕਲਟ ਲੱਗਦੀ ਆ। ਹਾਂ, ਸੈਕਿੰਡ ਪੋਜੀਸ਼ਨ ਜ਼ਰੂਰ ਪ੍ਰਾਪਤ ਕਰਦੀ ਹਾਂ ਅਤੇ ਸਿੰਗਿੰਗ ਵੱਲੋਂ ਤਾਂ ਫਸਟ ਪੋਜੀਸ਼ਨ ਹੈਗੀ ਹੋਈ ਆ।
ਤੇ ਗਾਇਕੀ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਸ਼ੌਂਕ ਹੈਗੇ ਆ?
ਗਾਇਕੀ ਦੇ ਨਾਲ ਨਾਲ ਮੈਨੂੰ ਡਾਂਸ ਦਾ ਸ਼ੌਂਕ ਆ ਐਂਡ ਥੋੜ੍ਹਾ ਬਹੁਤਾ ਪੜ੍ਹਾਈ ਦਾ, ਅਤੇ ਘਰੇ ਹੁਣ ਮੰਮਾ ਜੀ ਕੁਕਿੰਗ ਸਿਖਾਉਂਦੇ ਆ ਅਤੇ ਕੁਕਿੰਗ ਦਾ ਵੀ ਹੌਲੀ ਹੌਲੀ ਹੁਣ ਸ਼ੌਂਕ ਪੈ ਰਿਹਾ ਵੀ ਕੁਕਿੰਗ ਕਿਵੇਂ ਕੀਤੀ ਜਾਂਦੀ ਆ, ਅਤੇ ਡਾਂਸ ਲਈ ਜਦੋਂ ਸਕੂਲ 'ਚ ਫੰਕਸ਼ਨ ਹੁੰਦੇ ਆ ਜਾਂ ਘਰੇ, ਉਦੋਂ ਪ੍ਰੈਕਟਿਸ ਕਰਨ ਵੇਲੇ ਇਹ ਸ਼ੌਂਕ ਜਾਗਦਾ ਵੀ ਹੁਣ ਡਾਂਸਰ ਵੀ ਬਣਾਂਗੇ ਨਾਲ ਦੀ ਨਾਲ।
ਅੱਛਾ, ਜਦੋਂ ਨਾ ਆਪਾਂ ਕੋਈ ਚੀਜ਼ ਸਿੱਖਦੇ ਹਾਂ ਤਾਂ ਹਮੇਸ਼ਾ ਇੱਕ ਗੁਰੂ ਜ਼ਰੂਰ ਆਪਾਂ ਧਾਰਦੇ ਹਾਂ, ਕਿਉਂਕਿ ਗੁਰੂ ਬਿਨਾਂ ਕਹਿੰਦੇ ਗਿਆਨ ਨਹੀਂ ਹੁੰਦਾ। ਤਾਂ ਇੱਕ ਸਿਖਾਉਣ ਵਾਲਾ ਵੀ ਆਪਾਂ ਨੂੰ ਕੋਈ ਨਾ ਕੋਈ ਜ਼ਿੰਦਗੀ ਦੇ ਵਿੱਚ ਜ਼ਰੂਰ ਹੁੰਦਾ। ਤੇ ਤੁਹਾਡੇ ਆਪਾਂ ਉਸਤਾਦ ਦੀ ਗੱਲ ਕਰੀਏ, ਗੁਰੂ ਦੀ ਗੱਲ ਕਰੀਏ, ਕੌਣ ਹੈਗਾ ਜਦੋਂ ਤੁਸੀਂ ਸਿੱਖਦੇ ਹੋ ਜਾਂ ਜਿਹਨਾਂ ਤੋਂ ਤੁਸੀਂ ਗਾਈਡੈਂਸ ਲੈਂਦੇ ਹੋ?
ਮੇਰੇ ਜੀ ਵੀ ਲਾਡੀ ਵੀਰ ਜੀ, ਉਹ ਵੀ ਇੱਥੋਂ ਰੌਲੀ ਦੇ ਪਿੰਡ ਤੋਂ ਹੀ ਬਿਲੋਂਗ ਕਰਦੇ ਆ ਅਤੇ ਉਹੀ ਮੇਰੇ ਗੁਰੂ ਆ, ਉਹੀ ਉਸਤਾਦ ਆ। ਅਤੇ ਉਹਨਾਂ ਨੇ ਮੇਰੀ ਮੰਮਾ ਨੂੰ ਕਿਹਾ ਸੀ ਵੀ ਤੁਹਾਨੂੰ ਇੱਕ ਪੁੱਤ ਦੀ ਕਮੀ ਸੀ ਅਤੇ ਉਹ ਹੁਣ ਪੁੱਤ ਦੀ ਕਮੀ ਮੈਂ ਪੂਰੀ ਕਰ ਰਿਹਾ ਅਤੇ ਇਹ ਅੱਜ ਤੋਂ ਮੇਰੀ ਛੋਟੀ ਭੈਣ ਆ। ਇਸੇ ਲਈ ਗੁਰੂ ਵੀ ਉਹੀ ਆ, ਉਸਤਾਦ ਵੀ ਉਹੀ ਆ ਅਤੇ ਖਾਸ ਤੌਰ 'ਤੇ ਵੀਰ ਵੀ ਉਹੀ ਹੋਈ।
ਬਹੁਤ ਸੋਹਣੀ ਗੱਲ ਹੈ ਜੀ, ਤੁਹਾਨੂੰ ਇੰਨੇ ਮਤਲਬ ਵਧੀਆ ਇਨਸਾਨ ਜਿਹੜੇ ਮਿਲੇ ਨੇ, ਤੁਹਾਡੀ ਹੈਲਪ ਖੜੇ ਨੇ ਕਰ ਰਹੇ ਨੇ, ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਤਾਂ ਜਸਲੀਨ, ਜੇ ਮੈਂ ਗੱਲ ਕਰਾਂ ਤਾਂ ਜ਼ਿੰਦਗੀ ਦੇ ਵਿੱਚ ਕੋਈ ਦੌਰ ਅਜਿਹਾ ਆਇਆ ਹੋਵੇ ਜਿੱਥੇ ਤੁਹਾਨੂੰ ਲੱਗਿਆ ਹੋਵੇ ਯਾਰ ਸਭ ਕੁਝ ਖਤਮ ਹੋ ਗਿਆ, ਹੁਣ ਨਵੇਂ ਸਿਰੇ ਤੋਂ ਸ਼ੁਰੂਆਤ ਨਹੀਂ ਜ਼ਿੰਦਗੀ ਦੀ ਕੀਤੀ ਜਾ ਸਕਦੀ, ਕੋਈ ਅਜਿਹਾ ਜਿਹਾ ਘਰ ਦੇ ਵਿੱਚ ਕੁਝ ਵਾਪਰਿਆ ਹੋਵੇ ਜਾਂ ਜਿਹਨੇ ਬਹੁਤ ਤੁਹਾਡੇ ਦਿਲ ਤੇ ਇਫੈਕਟ ਕੀਤਾ ਹੋਵੇ, ਸੱਟ ਲੱਗੀ ਹੋਵੇ?
ਮੈਂ ਤਾਂ ਜੀ ਆਪਦੀ ਮੰਮੀ ਨੂੰ ਦੇਖ ਕੇ ਹੀ ਬਹੁਤ ਜ਼ਿਆਦਾ ਨਰਵਸ ਹੋ ਜਾਂਦੀ ਹਾਂ। ਅਤੇ ਨਾ ਮਤਲਬ ਸਾਡੀ ਜ਼ਿੰਦਗੀ ਵਧੀਆ ਚੱਲ ਰਹੀ ਸੀ ਅਤੇ ਉੱਧਰੋਂ ਪਿੰਡ ਦਿਆਂ ਨੇ ਦੱਸਿਆ ਵੀ ਸਾਨੂੰ, ਮੇਰੀ ਦਾਦੀ ਨੇ ਦੱਸਿਆ ਹੀ ਨਹੀਂ ਵੀ ਜਿਹੜੇ ਮੇਰੇ ਫਾਦਰ ਉਹਨਾਂ ਦੀ ਡੈਥ ਹੋ ਗਈ। 4 ਵਜੇ ਦਾ ਸੰਸਕਾਰ ਸੀ ਅਤੇ ਉਹਨਾਂ ਨੇ ਜਾਣ ਕੇ 3 ਵਜੇ ਕਰਤਾ ਤਾਂ ਕਿ ਇਹ ਆ ਨਾ ਸਕਣ। ਅਤੇ ਜਦੋਂ ਮੈਂ ਆਪਦੀ ਮੰਮਾ ਨੂੰ ਫਾਦਰ ਜੀ ਦੇ ਡੈਥ 'ਤੇ ਰੋਂਦੇ ਹੋਏ ਦੇਖਿਆ ਤਾਂ ਮੈਨੂੰ ਲੱਗਿਆ ਵੀ ਹੁਣ ਮੈਂ ਆਪਦੀ ਮੰਮੀ ਦੀ ਕੋਈ ਵਿਸ਼ ਪੂਰੀ ਨਹੀਂ ਕਰ ਸਕਦੀ। ਪਰ ਇਸ ਵਿੱਚ ਮੇਰੇ ਮਾਮਾ ਜੀ, ਮੇਰੇ ਸਾਰੇ ਪਰਿਵਾਰ ਨੇ ਸਪੋਰਟ ਕੀਤੀ, ਮੇਰੇ ਲਾਡੀ ਵੀਰੇ ਨੇ ਸਪੋਰਟ ਕੀਤੀ ਅਤੇ ਮੰਮਾ ਨੇ, ਅਤੇ ਇਸ ਤਰ੍ਹਾਂ ਹੁਣ ਮੈਨੂੰ ਲੱਗਦਾ ਵੀ ਹੁਣ ਮੈਂ ਆਪਦੀ ਮੰਮੀ ਦੀ ਸਾਰੀ ਵਿਸ਼ਿਜ਼ ਪੂਰੀ ਕਰ ਸਕਦੀ ਹਾਂ।
ਬਹੁਤ ਚੰਗੀ ਗੱਲ ਆ, ਸਲਾਮ ਹੈ ਤੁਹਾਡੀ ਸੋਚ ਨੂੰ, ਕਿਉਂਕਿ ਅਕਸਰ ਹੀ ਜਿਹੜੇ ਸਾਡੇ ਮਾਂ-ਬਾਪ ਨੇ, ਜਿਨ੍ਹਾਂ ਨੂੰ ਪਾਲਿਆ ਸਾਨੂੰ, ਜਿਹਨਾਂ ਪੜ੍ਹਾਇਆ ਲਿਖਾਇਆ, ਐਡੇ ਵੱਡੇ ਕੀਤਾ, ਜੇ ਉਹਨਾਂ ਦੇ ਸੁਪਨੇ ਪੂਰੇ ਨਾ ਕਰਾਂਗੇ ਤਾਂ ਫਿਰ ਅਸੀਂ ਸ਼ਾਇਦ ਜ਼ਿੰਦਗੀ 'ਚ ਹੋਰ ਕੁਝ ਨਹੀਂ ਕਰ ਸਕਦੇ। ਤਾਂ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ ਨੇ ਤੇ ਮੈਂ ਚਾਹੂੰਗਾ ਕੋਈ ਇੱਕ ਹੋਰ ਪਿਆਰਾ ਜਿਹਾ Song ਸਾਡੀ ਆਡੀਅੰਸ ਦੇ ਲਈ।
ਮੈਂ ਤਾਂ ਜੀ ਤਿੰਨ ਸਿੰਗਰਸ ਨੂੰ ਬਹੁਤ ਜ਼ਿਆਦਾ ਵਧੀਆ ਮੰਨਦੀ ਹਾਂ ਤੇ ਉਸਤਾਦ ਨੁਸਰਤ ਫਤਿਹ ਅਲੀ ਖਾਨ ਤੇ ਮੇਰੇ ਲਾਡੀ ਵੀਰ ਜੀ, ਉਹ ਵੀ ਕਿਉਂਕਿ ਸਿੰਗਿੰਗ ਕਰਦੇ ਆ, ਤੇ ਸਿੱਧੂ ਮੂਸੇਵਾਲਾ ਜੀ। ਸਿੱਧੂ ਮੂਸੇਵਾਲਾ ਜੀ ਇਸ ਕਰਕੇ ਮੈਨੂੰ ਪਸੰਦ ਆ ਕਿਉਂਕਿ ਉਹ punjab ਦੀ ਮਿੱਟੀ ਨਾਲ ਜੁੜੇ ਰਹੇ ਤੇ ਉਹਨਾਂ ਨੇ ਆਪਣੀ ਪੱਗ ਇੰਨੀ ਦੁਨੀਆ ਸਾਹਮਣੇ ਰਿਪਰੈਜ਼ੈਂਟ ਕੀਤੀ ਵੀ ਜਿਹੜੇ ਦੇਸ਼ਾਂ ਨੂੰ ਪਤਾ ਨਹੀਂ ਸੀ ਵੀ ਇੰਡੀਆ ਤੇ ਇੰਡੀਆ ਦੇ ਵਿੱਚ ਮੂਸਾ ਪਿੰਡ ਆ, punjab ਆ ਤੇ ਉੱਥੋਂ ਦਾ ਇੱਕ ਸਰਦਾਰ ਮੁੰਡਾ ਜਿਹੜਾ ਇੰਨੇ ਸੋਹਣੇ ਗੀਤ ਲਿਖਦਾ ਤੇ ਗਾਉਂਦਾ। ਇਸੇ ਲਈ ਮੈਂ ਜ਼ਿਆਦਾ ਫੈਨ ਸਿੱਧੂ ਮੂਸੇਵਾਲਾ ਬਾਈ ਜੀ ਦੀ ਹੋਈ ਹਾਂ।
ਸਿੱਧੂ ਮੂਸੇਵਾਲਾ ਦੀ ਤੁਸੀਂ ਗੱਲ ਕੀਤੀ ਹੈ, ਕਿਉਂਕਿ ਦੁਨੀਆ ਦੇ ਵਿੱਚ ਚਰਚੇ ਸਿੱਧੂ ਮੂਸੇਵਾਲੇ ਦੇ ਨੇ। ਮੂਸੇ ਪਿੰਡ ਦਾ ਨਾਮ ਦੁਨੀਆ ਦੇ ਕੋਨੇ-ਕੋਨੇ ਵਿੱਚ ਸਿੱਧੂ ਮੂਸੇਵਾਲੇ ਨੇ ਪਹੁੰਚਾਇਆ। ਬੇਸ਼ੱਕ ਉਹ ਸਾਡੇ ਅੱਜ ਵਿਚਕਾਰ ਨਹੀਂ ਹੈ, ਪਰ ਉਹਨਾਂ ਦੇ ਗੀਤਾਂ ਰਾਹੀਂ, ਉਹਨਾਂ ਦੀਆਂ ਯਾਦਾਂ ਰਾਹੀਂ ਅਸੀਂ ਅੱਜ ਦਿਲਾਂ ਦੇ ਵਿੱਚ ਅੱਜ ਵੀ ਸਾਡੇ ਉਹ ਜ਼ਿੰਦਾ ਹੈਗਾ। ਸਿੱਧੂ ਮੂਸੇਵਾਲਾ ਦੀ ਗੱਲ ਤੁਸੀਂ ਕੀਤੀ ਹੈ, ਕੋਈ ਸਿੱਧੂ ਮੂਸੇਵਾਲੇ ਦੀ ਮੈਂ ਕਹੂੰਗਾ Song ਹੋ ਜੇ ਸਾਡੀ ਆਡੀਅੰਸ ਦੇ ਲਈ।
ਹਾਂਜੀ।
ਹੋ ਜੋ ਰਾਤਾਂ ਜਾਗ ਕੇ ਬਿਤਾਈਆਂ ਸੀ ਹਿਸਾਬ ਨੀ, ਅੱਖਾਂ ਖੁੱਲੀਆਂ ਵੀ ਲੈਣ ਤੇਰੇ ਖਾਬ ਨੀ। ਜਾਂਦੀ ਵਾਰ ਦਾ ਦਿਖਾ ਜਾ ਮੁਖ ਸੋਹਣੀਏ, ਮੇਰੇ ਸਾਹਾਂ ਵਾਲੇ ਮੁੱਕ ਚੱਲੇ ਆਬ ਨੀ। ਤੇਰੀ ਨੀਲੀ ਅੱਖਾਂ ਵਾਲੀ ਕਹਿ ਰਹੀ ਨੀ, ਦੇਖ ਕਿੱਥੋਂ ਤੱਕ ਮੈਨੂੰ ਲੈ ਆਈ ਨੀ। ਸਿੱਧੂ ਜ਼ਿੱਦ ਸਾਹਾਂ ਨਾਲ ਕਰੀ ਬੈਠਾ ਏ, ਮੌਤ ਮੁਖ ਤੇਰਾ ਦੇਖੇ ਬਿਨਾਂ ਆਈ ਨੀ। ਜਾਂਦੇ ਆਸ਼ਿਕ ਦਾ ਮਾਣ ਜਾਂ ਤਾਂ ਰੱਖ ਲੈ, ਦਿਲ ਤੋੜ ਦੇ ਜਾਂ ਦੇ ਦੇ ਤੂੰ ਜਵਾਬ ਨੀ। ਜਾਂਦੀ ਵਾਰ ਦਾ ਦਿਖਾ ਜਾ ਮੁਖ ਸੋਹਣੀਏ, ਮੇਰੇ ਸਾਹਾਂ ਵਾਲੇ ਮੁੱਕ ਚੱਲੇ ਆਬ ਨੀ। ਜਾਂਦੀ ਵਾਰ ਦਾ।
ਵਾਹ ਜੀ ਵਾਹ, ਬਹੁਤ ਬਾਕਮਾਲ ਤੁਹਾਡੀ ਵੋਕਲ ਹੈਗੀ ਆ, ਬਹੁਤ ਸੋਹਣਾ ਤੁਸੀਂ ਗਾਉਂਦੇ ਹੋ। ਅੱਛਾ, ਘਰੇ ਜਦੋਂ ਮੰਨ ਲਓ ਮੰਮੀ ਵੱਲੋਂ ਝਿੜਕਾਂ ਪੈਂਦੀਆਂ ਨੇ ਜਾਂ ਕਿਸੇ ਹੋਰ ਪਰਿਵਾਰਕ ਮੈਂਬਰ ਦੇ ਵੱਲੋਂ, ਜਦੋਂ ਕੋਈ ਕੰਮ ਨੂੰ ਕਹਿੰਦੇ ਆ, ਤੁਹਾਡਾ ਸਿੰਗਿੰਗ 'ਚ ਧਿਆਨ ਹੁੰਦਾ ਹੋਊਗਾ ਵੀ ਕੁੜੀਏ ਪਹਿਲਾਂ ਤੂੰ ਕੰਮ ਕਰ ਲੈ, ਸਿੰਗਿੰਗ ਵੀ ਨਾਲ ਨਾਲ ਕਰੀ ਜੇ, ਕਿਤੇ ਹੋਰ ਨਾ ਹੋਵੇ ਸਬਜ਼ੀ ਦੇ ਵਿੱਚ ਮਿਰਚ ਮਸਾਲਾ ਵੱਧ ਪਾ ਦੀ।
ਨਹੀਂ ਨਹੀਂ, ਮੇਰਾ ਪਰਿਵਾਰ ਇਹੋ ਜਿਹਾ ਨਹੀਂਗਾ ਵੀ ਮਤਲਬ ਜਦੋਂ ਮੈਂ ਸਿੰਗਿੰਗ ਕਰਦੀ ਹੁੰਦੀ ਹਾਂ ਜਾਂ ਪੜ੍ਹਾਈ ਕਰਦੀ ਹੁੰਦੀ ਹਾਂ, ਉਦੋਂ ਮੰਮੀ ਦਾ ਤੇ ਸਾਰੇ ਜੀਆਂ ਦਾ ਇਹੀ ਇੱਕ ਦੂਜੇ ਨੂੰ ਕੰਮ ਹੁੰਦਾ ਵੀ ਆਪਾਂ ਜੱਸੀ ਨੂੰ, ਜੱਸੀ ਕਹਿੰਦੇ ਘਰ 'ਚ, ਵੀ ਆਪਾਂ ਜੱਸੀ ਨੂੰ ਡਿਸਟਰਬ ਨਹੀਂ ਕਰਨਾ, ਪੜ੍ਹਾਈ ਕਰਦੀ ਹੈ ਚਾਹੇ ਸਿੰਗਿੰਗ ਕਰਦੀ ਆ। ਜਦੋਂ ਵਿਹਲੀ ਹੁੰਦੀ ਆ ਉਦੋਂ ਫਿਰ ਘਰ ਦੇ ਕੰਮ ਕਹਿੰਦੇ ਆ ਵੀ ਕਰੋ, ਕਿਉਂਕਿ ਉਹ ਵੀ ਜ਼ਰੂਰੀ ਆ, ਕਿਉਂਕਿ ਉਹਦੇ ਬਿਨਾਂ ਫਿਰ ਕੁੜੀ ਹਨਾ।
ਵਾਕਈ ਕੁੜੀਆਂ ਨੂੰ ਤਾਂ ਬਹੁਤ ਕੁਝ ਫੇਸ ਕਰਨਾ ਪੈਂਦਾ, ਘਰ ਦੇ ਕੰਮ ਵੀ ਕਰਨੇ ਪੈਂਦੇ ਆ, ਨਾਲ ਨਾਲ ਜਿਹੜੇ ਸ਼ੌਂਕ ਹੁੰਦੇ ਆ ਉਹ ਵੀ ਆਪਦੇ ਜਿੰਦਾ ਰੱਖਣੇ ਪੈਂਦੇ ਆ। ਤੇ ਜਸਲੀਨ, ਜੇ ਮੈਂ ਗੱਲ ਕਰਾਂ, ਤੁਸੀਂ ਗੱਲ ਕੀਤੀ ਸੀ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ, ਤੇ ਬਾ ਕਮਾਲ ਆਪਾਂ ਕਹਿ ਸਕਦੇ ਹਾਂ ਉਹਨਾਂ ਦੀ ਗਾਇਕੀ ਹੈ। ਸਲਾਮ ਪੰਜਾਬ ਇੰਡਸਟਰੀ ਜਿਹੜੇ singer ਹੈਗੇ ਆ ਸਾਰੇ ਸਲਾਮ ਕਰਦੇ ਉਹਨਾਂ ਦੀ ਗਾਇਕੀ ਨੂੰ, ਕਿਉਂਕਿ ਜਿੱਥੋਂ ਤੱਕ ਉਹਨਾਂ ਨੇ ਗਾਇਆ ਤੇ ਮੇਰੇ ਹਿਸਾਬ ਨਾਲ ਹੁਣ ਤੱਕ ਕਿਸੇ ਨੇ ਨਹੀਂ ਗਾਇਆ ਹੋਣਾ। ਤੇ ਉਹਨਾਂ ਦਾ ਕੋਈ ਮੈਂ ਚਾਹੂੰਗਾ Song ਹੋ ਜੇ ਸਾਡੀ ਆਡੀਅੰਸ ਦੇ ਲਈ।
ਹਾਂ। साया भी साथ जब छोड़ जाए ऐसी है तन्हाई, साया भी साथ जब छोड़ जाए ऐसी है तन्हाई, रोना चाहूँ तो, रोना चाहूँ तो आंसू ना आए, ऐसी है तन्हाई, साया भी साथ जब छोड़ जाए ऐसी है तन्हाई।
ਸੋ ਵਾਕਈ ਬਾ ਕਮਾਲ ਦੀ ਤੁਹਾਡੀ ਗਾਇਕੀ ਹੈ। ਮਤਲਬ ਇਹ ਜਿਹੜੇ ਤੁਸੀਂ ਮਤਲਬ ਸਿੰਗਿੰਗ ਕਰਦੇ ਹੋ, ਘਰ ਦੇ ਵਿੱਚ ਰਿਆਜ਼ ਵੀ ਹੁੰਦਾ ਜਾਂ ਕਿ ਤੁਸੀਂ ਸਿੱਖਣ ਜਾਂਦੇ ਹੋ ਜਾਂ ਖੁਦ ਬਾ ਖੁਦ ਹੀ ਸਾਰੀਆਂ ਚੀਜ਼ਾਂ ਆ ਜਾਂਦੀਆਂ?
ਮੈਨੂੰ ਨਾ ਵੀਰ ਜੀ ਨੇ ਹਾਰਮੋਨੀਅਮ ਲੈ ਕੇ ਦਿੱਤਾ ਤੇ ਵੀਰ ਜੀ ਨੇ ਬਸ ਕੁਛ ਕੁ ਸਰਗਮਾਂ ਹੀ ਦੱਸੀਆਂ, ਕਿਉਂਕਿ ਉਹ ਕਹਿੰਦੇ ਵੀ ਤੇਰੀ ਆਵਾਜ਼ ਨੂੰ ਜ਼ਿਆਦਾ ਸਰਗਮਾਂ ਦੀ ਲੋੜ ਨਹੀਂ। ਤੇ ਮੈਂ ਕਿਸੇ ਤੋਂ ਸਿੱਖਦੀ ਨਹੀਂ, ਗੋਡ ਗਿਫਟ ਹੀ ਆ। ਹਾਂ, ਬਾਕੀ ਜੋ ਵੀਰਾ ਜਦੋਂ ਦੇ ਵੀਰ ਜੀ ਮਿਲੇ ਆ ਤੇ ਜਿਹੜਾ ਥੋੜਾ ਬਹੁਤਾ ਮੇਰੇ 'ਚ ਔਗਣ ਜਿਹਾ ਸੀਗਾ ਉਹ ਵੀਰੇ ਨੇ ਕੱਢਤਾ, ਵੀ ਵੀਰਾ ਹੀ ਹੁਣ ਮੈਨੂੰ ਗਾਈਡੈਂਸ ਕਰਦਾ ਪੂਰੀ।
ਅੱਛਾ ਜਸਲੀਨ, ਜੇ ਮੈਂ ਗੱਲ ਕਰਾਂ ਤਾਂ ਮਤਲਬ ਇੰਨੀਆਂ ਜ਼ਿਆਦਾ ਤੁਹਾਡੀਆਂ ਵੀਡੀਓ ਵਾਇਰਲ ਹੋਈਆਂ, ਇੰਨੀਆਂ ਜ਼ਿਆਦਾ ਤੁਹਾਡੀਆਂ ਇੰਟਰਵਿਊ ਵੀ ਹੋਈਆਂ, ਕਿਸੇ ਮਿਊਜ਼ਿਕ ਇੰਡਸਟਰੀ ਦੇ ਵੱਲੋਂ, ਖਾਸ ਕਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਗੱਲ ਕਰਾਂ ਤੇ singer ਦੇ ਵੱਲੋਂ ਤੁਹਾਨੂੰ ਟਾਈ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ ਜਾਂ ਕਿਸੇ ਤੋਂ ਕਾਲ ਆਈ ਹੋਵੇ, ਜਸਲੀਨ ਤੂੰ ਮੇਰੇ ਨਾਲ ਗਾਣਾ ਕਰ, ਇਦਾਂ ਦਾ ਕੁਝ ਦੇਖਣ ਨੂੰ ਮਿਲਿਆ?
ਹਾਂਜੀ, ਵੈਸੇ ਤਾਂ ਹਰ ਗੱਲ ਵੀਰ ਜੀ ਕਰਦੇ ਆ, ਕਿਉਂਕਿ ਮੈਂ ਸਾਰਾ ਕੰਮ ਵੀਰ ਜੀ ਨੂੰ ਹੀ ਦਿੱਤਾ ਵਿਆ। ਵੀਰ ਜੀ ਨੇ ਕਿਹਾ ਵੀ ਜੋ ਕਰਨਾ ਤੁਸੀਂ ਕਰਨਾ, ਤੇ ਆਰਨੇਤ ਵੀਰ ਜੀ ਨੇ ਕਿਹਾ ਸੀ ਵੀ ਗੀਤ ਕਰਾਂਗੇ, ਤੇ ਇੱਕ ਮੇਰਾ ਆਪਦਾ ਖੁਦ ਨਿਊ Song ਆ ਰਿਹਾ ਆਪਦਾ, ਤੇ ਉਸ ਦੇ ਲਈ ਟੀ ਸੀਰੀਜ਼ ਕੰਪਨੀ ਨੇ ਕਿਹਾ ਸੀ ਵੀ ਅਸੀਂ ਇਸ ਕੁੜੀ ਦਾ ਗੀਤ ਆਪਦੀ ਕੰਪਨੀ 'ਚ ਕਢਾਉਣਾ।
ਜਿੱਦਾਂ ਕਿ ਆਪਾਂ ਨਾ ਆਫ ਕੈਮਰਾ ਗੱਲ ਕਰ ਰਹੇ ਸੀ ਕਿ ਆਰਨੇਤ ਦਾ ਤੁਸੀਂ Song ਜਿਹੜਾ ਗਾਇਆ ਸੀਗਾ ਤੇ ਉਸ ਤੋਂ ਬਾਅਦ ਆਰਨੇਤ ਨੇ ਤੁਹਾਡੇ ਤੱਕ ਕੰਟੈਕਟ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਵੀ ਤੁਹਾਨੂੰ ਪੁੱਛਿਆ ਵੀ ਮੈਂ ਕੁੜੀ ਤੋਂ ਜਿਹੜਾ Song ਕਰਵਾਉਣਾ, ਤਾਂ ਕਿਹੜਾ ਗਾਣਾ ਸੀਗਾ ਉਹ ਤੇ ਵੀ ਆਰਨੇਤ ਦਾ ਤੁਸੀਂ Song ਗਾਇਆ ਤਾਂ ਉਹਨਾਂ ਤੱਕ ਉਹ ਪਹੁੰਚਿਆ?
ਹਾਂਜੀ।
ਵੇ ਕਾਂ ਉੱਡਿਆ ਬਨੇਰੇ ਤੋਂ,
ਵੇ ਹੜੇ ਹੜੇ ਹੱਸਦਾ ਰਹੀਂ, ਤੂੰ ਰੋਂਦਾ ਵੇਖਿਆ ਨਹੀਂ ਜਾਣਾ ਮੇਰੇ ਤੋਂ। ਤੇਰੇ ਬਿਨਾਂ ਦਿਲ ਟੁੱਟਦੇ ਤੇ ਕਿਉਂ ਨੀ ਆਸ਼ਿਕਾਂ ਨੂੰ ਰੋਣਾ ਚਾਹੀਦਾ। ਉਹ ਬਿੱਲੋ ਨਾ ਤੇਰੇ ਪਿੰਡ ਦਾ ਬੇਵਫਾਪੁਰ ਹੋਣਾ ਚਾਹੀਦਾ। ਹੱਸਦੇ ਨੂੰ ਰੋਜ਼ ਰਵਾਉਂਦੀ ਏ, ਹੱਸਦੇ ਨੂੰ ਰੋਜ਼ ਰਵਾਉਂਦੀ ਏ, ਨੀ ਤੇਰੇ ਪਿੰਡ ਵੱਲੋਂ ਨੀ ਕੁੜੀਏ। ਇੱਕ ਨੈਗੇਟਿਵ ਵਾਈਬ ਜੀ ਆਉਂਦੀ ਏ, ਨੀ ਤੇਰੇ ਪਿੰਡ ਵੱਲੋਂ ਨੀ ਕੁੜੀਏ। ਇੱਕ ਨੈਗੇਟਿਵ ਵਾਈਬ ਜੀ ਆਉਂਦੀ ਏ, ਨੀ ਤੇਰੇ ਪਿੰਡ ਵੱਲੋਂ ਨੀ ਕੁੜੀਏ।
ਵਾਕਈ ਬਹੁਤ ਸੋਹਣੀ ਤੁਹਾਡੀ ਗਾਇਕੀ ਹੈ। ਅੱਛਾ, ਜੇ ਮੈਂ ਗੱਲ ਕਰਾਂ ਨਾ, ਹਰ ਇੱਕ ਇਨਸਾਨ ਦਾ ਕੋਈ ਸੁਪਨਾ ਹੁੰਦਾ ਹੈ ਕਿ ਮੈਂ ਵੱਡਾ ਹੋ ਕੇ ਇਹ ਬਣਨਾ ਤਾਂ ਲਾਈਫ ਦੇ ਵਿੱਚ ਇਹ ਕਰਨਾ। ਕੀ ਕੀ ਸੁਪਨੇ ਦੇਖੇ ਨੇ ਜਸਲੀਨ?
ਮੇਰੇ ਘਰਦਿਆਂ ਦਾ ਸੁਪਨਾ ਤਾਂ ਜੀ ਇਹੀ ਆ ਵੀ ਬਸ ਬਾਹਰਲੇ ਦੇਸ਼ ਚਲੀ ਜਾਵੇ, ਕੈਨੇਡਾ। ਤੇ ਪਰ ਹੁਣ ਮੇਰੇ ਘਰਦਿਆਂ ਦਾ ਨਾਲ ਇਹ ਵੀ ਸੁਪਨਾ ਵੀ ਇਹ ਕੈਨੇਡਾ ਜਾਵੇ, ਪਰ ਜਾਵੇ ਸਿੰਗਿੰਗ ਲਾਈਨ ਤੇ। ਤੇ ਮੇਰਾ ਵੀ ਸੁਪਨਾ ਇਹੀ ਆ ਵੀ ਹੁਣ ਮੈਂ singer ਬਣ ਕੇ ਕੈਨੇਡਾ ਜਾਣਾ।
ਬਹੁਤ ਚੰਗੀ ਗੱਲ ਹੈ। ਅਸੀਂ ਵੀ ਦੁਆ ਕਰਦੇ ਹਾਂ ਤੁਹਾਡੇ ਸੁਪਨੇ ਰੱਬ ਜ਼ਰੂਰ ਪੂਰੇ ਕਰੇ, ਤੁਸੀਂ ਮੰਜ਼ਿਲ ਵੱਲ ਜ਼ਰੂਰ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚੋ, ਕਿਉਂਕਿ ਜਦੋਂ ਅਸੀਂ ਕੋਈ ਦਿਲ ਦੇ ਵਿੱਚ ਸੋਚ ਲੈਂਦੇ ਹਾਂ ਨਾ ਕਿ ਇਹ ਜ਼ਿੰਦਗੀ 'ਚ ਇਹ ਕਰਨਾ, ਤਾਂ ਇੱਕ ਨਾ ਇੱਕ ਦਿਨ ਉਹ ਹੁੰਦਾ ਜ਼ਰੂਰ ਹੈ, ਕਿਉਂਕਿ ਕਹਿੰਦੇ ਹੁੰਦੇ ਆ ਕਿ ਮਤਲਬ ਹਿੰਮਤ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਤੇ ਸਾਡੀਆਂ ਦੁਆਵਾਂ, ਸਾਡੀਆਂ ਅਸੀਸਾਂ ਤੁਹਾਡੇ ਨਾਲ ਨੇ ਕਿ ਤੁਸੀਂ ਜ਼ਿੰਦਗੀ 'ਚ ਬਹੁਤ ਚੰਗਾ ਨਾਮ ਖੱਟੋ, ਘਰਦਿਆਂ ਦਾ ਨਾਮ ਰੋਸ਼ਨ ਕਰੋ। ਅੱਛਾ, ਮੈਂ ਨਾ ਹੋਰ ਗੱਲਾਂ ਬਾਤਾਂ ਆਪਾਂ ਥੋੜ੍ਹੀਆਂ ਬਹੁਤ ਕਰਾਂਗੇ ਕਿ ਜਦੋਂ ਤੁਸੀਂ ਘਰ ਦੇ ਕੰਮ ਕਰਦੇ ਹੁੰਦੇ ਆ ਜਾਂ ਪਰਿਵਾਰ ਦੇ ਵਿੱਚ ਹੁੰਦੇ ਆ, ਤੇ ਉਦੋਂ ਜਿਹੜੀ ਸਿੰਗਿੰਗ ਹੁੰਦੀ ਹੈ ਤੁਹਾਡੀ, ਜਦੋਂ ਤੁਸੀਂ ਸਿੰਗਿੰਗ ਕਰਦੇ ਹੁੰਦੇ ਆ ਤਾਂ ਕੋਈ ਡਿਸਟਰਬੈਂਸ ਨਹੀਂ ਹੁੰਦੀ ਜਾਂ ਛੋਟੇ ਬੱਚੇ ਤੁਹਾਨੂੰ ਪਰੇਸ਼ਾਨ ਕਰਦੇ ਹੋਣ ਵੀ <laughs> ਮੰਨ ਲਓ ਉਦੋਂ ਫਿਰ ਕਿੱਦਾਂ ਦਾ ਮਹਿਸੂਸ ਹੁੰਦਾ ਵੀ ਝਿੜਕਿਆ ਜਾਂਦਾ ਉਹਨਾਂ ਨੂੰ ਵੀ ਨਹੀਂ ਨਹੀਂ ਤੁਸੀਂ ਬਾਹਰ ਚਲੋ, ਮੈਂ ਸਿੰਗਿੰਗ ਕਰਨੀ ਹੈ?
ਨਹੀਂ ਨਹੀਂ, ਜਿਹੜੇ ਮੇਰੇ ਭਰਾ ਨਾ ਛੋਟੇ ਤੇ ਮੇਰੀ ਭੈਣ ਆ, ਜਦੋਂ ਮੈਨੂੰ ਗਾਉਂਦੇ ਦੇਖ ਲੈਂਦੇ ਆ, ਨਾਲ ਹੀ ਗਾਉਣ ਲੱਗ ਜਾਂਦੇ ਆ। ਉਹਨਾਂ ਨਾਲ ਮੇਰਾ ਵੀ ਕੌਨਫੀਡੈਂਸ ਥੋੜ੍ਹਾ ਜਿਹਾ ਵੱਧ ਜਾਂਦਾ। ਤੇ ਜਦੋਂ ਘਰ ਦੇ ਕੰਮ ਕਰਦੀ ਹੁੰਦੀ ਆ ਤੇ ਮੰਮੀ ਕਹਿੰਦੀ ਹੁੰਦੀ ਆ, ਘਰ ਦੇ ਕੰਮ ਕਰਦੀ ਕਰਦੀ ਨਾਲ ਗੀਤ ਵੀ ਗਾ ਲਿਆ ਕਰ, ਕਿਉਂਕਿ ਘਰ ਦੇ ਕੰਮ ਕਰਦੇ ਕਰਦੇ ਕਈ ਵਾਰੀ ਬੋਰ ਹੋ ਜਾਂਦੇ ਆ। ਤੇ ਮੰਮੀ ਕਹਿੰਦੀ ਜਦੋਂ ਆਪ ਟੀਵੀ ਤੇ ਗੀਤ ਲਾ ਲੈਂਦੇ ਆ ਜਾਂ ਗਾਉਂਦੇ ਆ, ਉਹਦੇ ਨਾਲ ਫਿਰ ਬੋਰ ਹੋਣਾ ਹਟ ਜਾਂਦੇ ਆ।
ਜਸਲੀਨ, ਜੇ ਮੈਂ ਗੱਲ ਕਰਾਂ, ਸਭ ਤੋਂ ਪਹਿਲਾਂ ਕਿਵੇਂ ਪਹਿਚਾਣ ਕਿਵੇਂ ਹੁੰਦੀ ਹੈ ਕਿ ਜਸਲੀਨ ਦੇ ਅੰਦਰ ਜਿਹੜਾ ਇੱਕ ਕਲਾਕਾਰ ਹੈਗਾ ਤੇ ਇੱਕ ਗਾਇਕ ਹੈਗਾ ਜਸਲੀਨ ਦੇ ਅੰਦਰ, ਜੇ ਕਿ ਦੁਨੀਆ ਨੂੰ ਕੀਲ ਕੇ ਰੱਖ ਦੂ, ਤਾਂ ਪਹਿਚਾਣ ਕਿਵੇਂ ਹੁੰਦੀ ਹੈ, ਪਤਾ ਕਦੋਂ ਚੱਲਦਾ?
ਇਹ ਤਾਂ ਜੀ ਮੇਰੇ ਪਿੰਡ ਵਾਲਿਆਂ ਦੀ ਬਦੌਲਤ ਆ। ਮੈਂ ਬਾਬਾ ਸ਼ੈਂਤ ਕਮੀਰ ਜੀ, ਸਾਡੇ ਇੱਥੇ ਮਸਜਿਦ ਆ, ਤੇ ਉੱਥੇ ਮੈਂ ਮਤਲਬ ਜਸਵਿੰਦਰ ਬਰਾੜ ਆਏ ਸੀ ਤੇ ਉੱਥੇ ਗੀਤ ਗਾਇਆ ਸੀ ਤੇ ਉੱਥੇ ਜਸਵਿੰਦਰ ਬਰਾੜ ਨੇ ਵੀ ਕਿਹਾ ਸੀ ਵੀ ਇਹ ਕੁੜੀ ਤੁਹਾਡੇ ਪਿੰਡ ਦਾ ਨਾਮ ਬਹੁਤ ਰੋਸ਼ਨ ਕਰੂ। ਤੇ ਉੱਥੇ ਪਿੰਡ ਦਿਆਂ ਨੇ ਮੇਰੇ ਵੀਰ ਜੀ ਨੂੰ ਦੱਸਿਆ ਵੀ ਪਿੰਡ ਆਪਣੇ 'ਚ ਵੀ ਕੁੜੀ ਗਾਉਂਦੀ ਆ, ਤੇ ਉੱਥੋਂ ਵੀਰ ਜੀ ਨੇ ਮੈਨੂੰ ਸਪੈਸ਼ਲ ਤੌਰ ਤੇ ਘਰੇ ਬੁਲਾਇਆ ਤੇ ਮੇਰਾ ਫਸਟ Song ਸੀਗਾ ਚੰਨ ਕਿੱਥਾਂ ਗੁਜ਼ਾਰੀ ਆਈ ਕਵਰ Song। ਤੇ ਜਦੋਂ ਮੈਂ ਉਹ ਗਾਇਆ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਅਸੀਂ ਗੀਤ ਕੱਢਣ ਲੱਗ ਗਏ। ਫਿਰ ਮੈਂ ਗਾਇਆ ਅੱਜ ਕੱਲ੍ਹ ਵੇ ਸਿੱਧੂ ਮੂਸੇਵਾਲੇ ਵੀਰ ਜੀ ਲਈ, ਤੇ ਉਸ ਤੋਂ ਬਾਅਦ ਫਿਰ ਦੁਨੀਆ ਦੇਖਣ ਲੱਗ ਗਈ ਵੀ ਜਸਲੀਨ ਬੇਗਮ ਜਿਹਨੇ ਸਿੱਧੂ ਮੂਸੇਵਾਲੇ ਲਈ ਗੀਤ ਗਾਇਆ, ਇਹ ਕੌਣ?
ਅੱਛਾ, ਪਹਿਲੇ ਗਾਣੇ ਦੀ ਮੈਂ ਗੱਲ ਕਰਾਂ, ਜਿੱਦਾਂ ਤੁਸੀਂ ਪਹਿਲੇ ਗਾਣੇ ਦਾ ਨਾਮ ਲਿਆ, ਐਕਚੁਅਲੀ ਇਹ ਗਾਣਾ ਨਾ ਮੇਰਾ ਵੀ ਫੇਵਰੇਟ ਆ, ਮੈਨੂੰ ਬੜਾ ਪਿਆਰਾ ਲੱਗਦਾ ਤੇ ਮੈਂ ਚਾਹੂੰਗਾ ਵੀ ਦੋ ਕੁ ਲਾਈਨਾਂ ਉਹਦੀਆਂ ਜ਼ਰੂਰ ਹੋ ਜਾਣ।
ਵੇ ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ, ਮੈਡਾ ਜੀ ਦਲੀਲਾਂ ਦੇ ਵਾਤ ਵੇ, ਚੰਨ ਕਿੱਥਾਂ ਗੁਜ਼ਾਰੀ ਆਈ, ਵੇ ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ, ਮੈਡਾ ਜੀ ਦਲੀਲਾਂ ਦੇ ਵਾਤ ਵੇ, ਚੰਨ ਕਿੱਥਾਂ ਗੁਜ਼ਾਰੀ ਆਈ। ਕੋਠੇ ਤੇ ਫਿਰ ਕੋਠੜਾ ਮਾਹੀ, ਕੋਠੇ ਸੁੱਕਦਾ ਕਾਬਲ, ਆਸ਼ਿਕਾਂ ਜੋੜੀਆਂ ਪੌੜੀਆਂ ਤੇ ਮਸ਼ੂਕਾਂ ਜੋੜੇ ਰਾਬਲ, ਚੰਨ ਕਿੱਥਾਂ ਗੁਜ਼ਾਰੀ ਆਈ, ਵੇ ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ, ਮੈਡਾ ਜੀ ਦਲੀਲਾਂ ਦੇ ਵਾਤ ਵੇ, ਚੰਨ ਕਿੱਥਾਂ ਗੁਜ਼ਾਰੀ ਆਈ।
ਸੋ ਵਾਹ ਜੀ ਵਾਹ, ਕਿਆ ਬਾਤ ਹੈ। ਅਸੀਂ ਵੀ ਨਾ ਲਾਸਟ ਵਿੱਚ ਮੈਂ ਇਹੀ ਕਹੂੰਗਾ, ਦੁਆ ਕਰਦੇ ਹਾਂ ਰੱਬ ਅੱਗੇ ਕਿ ਤੁਹਾਡੇ ਜਿਹੜੇ ਸੁਪਨੇ ਤੁਸੀਂ ਦੇਖੇ, ਇੱਕ ਨਾ ਇੱਕ ਦਿਨ ਜ਼ਰੂਰ ਪੂਰੇ ਹੋਣ, ਇੱਕ ਨਾ ਇੱਕ ਦਿਨ ਤੁਸੀਂ ਚੰਗੇ ਮੁਕਾਮ ਤੇ ਪਹੁੰਚੋ। ਅੱਛਾ, ਲਾਸਟ ਦੇ ਵਿੱਚ ਜਸਲੀਨ, ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਜਿਹੜੇ ਲੋਕ ਇਸ ਟਾਈਮ ਤੁਹਾਨੂੰ ਦੇਖ ਰਹੇ ਆ, ਇਹ ਸੁਨੇਹਾ ਜਾਂਦਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਿਰਫ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਆਪਦੇ ਬਲਬੂਤੇ ਤੇ ਕੁਛ ਬਣੋ। ਜਿਵੇਂ ਹੁਣ ਬਾਈ ਸਿੱਧੂ ਮੂਸੇਵਾਲਾ ਤੇ ਮੇਰੇ ਲਾਡੀ ਵੀਰ ਜੀ ਆ, ਜਿਹੜੇ ਮੇਰੇ ਲਾਡੀ ਵੀਰ ਜੀ ਆ, ਨਿੱਕੇ ਹੁੰਦੇ ਉਹਨਾਂ ਦੇ ਫਾਦਰ ਦੀ ਡੈਥ ਹੋ ਗਈ ਸੀ, ਮੇਰੇ ਮਾਮਾ ਜੀ ਲੱਗਦੇ ਆ, ਤੇ ਉਹ ਆਪਦੀ ਮਿਹਨਤ ਤੇ ਖੁਦ ਇੱਕ ਮਿਊਜ਼ਿਕ ਇੰਡਸਟਰੀ 'ਚ ਮਿਊਜ਼ਿਕ ਡਾਇਰੈਕਟਰ ਬਣਿਆ। ਤੇ ਆਪਾਂ ਸਿੱਧੂ ਬਾਈ ਜੀ ਦੇ ਬਾਰੇ ਤਾਂ ਜਾਣਦੇ ਹਾਂ ਵੀ ਉਹਨਾਂ ਨੇ ਕਿੰਨਾ ਸਟਰਗਲ ਕੀਤਾ, ਉੱਦਾਂ ਹੀ ਮੇਰੇ ਲਾਡੀ ਵੀਰ ਜੀ ਨੇ ਵੀ ਸਟਰਗਲ ਕੀਤਾ। ਤੇ ਮੈਂ ਇਹੀ ਚਾਹੁੰਦੀ ਹਾਂ ਵੀ ਸਿੱਧੂ ਬਾਈ ਜੀ ਦੀ ਤਰ੍ਹਾਂ ਤੇ ਜਾਂ ਲਾਡੀ ਵੀਰ ਜੀ ਦੀ ਤਰ੍ਹਾਂ, ਦੋਨਾਂ ਦੀ ਤਰ੍ਹਾਂ ਬਣ ਕੇ ਜ਼ਰੂਰ ਦੇਖੋ, ਬਹੁਤ ਤਰੱਕੀ ਕਮਾਓਗੇ।